ਇੱਕ ਸਵਾਲ ਹੀ ਮੈਂ ਤੁਹਾਡੇ ਤੋਂ ਹੀ ਪੁੱਛ ਲੈਣਾ। ਸਵਾਲ ਇਹ ਆ ਕਿ ਜਿਸ ਪੰਜਾਬ ਨੂੰ ਆਬਰੂਆਂ ਦਾ ਰਾਖਾ ਕਿਹਾ ਜਾਂਦਾ ਸੀ, ਜਿਸ ਪੰਜਾਬ ਦੇ ਵਿੱਚ ਇਹ ਕਿਹਾ ਜਾਂਦਾ ਸੀ ਕਿ ਜਦੋਂ ਕਿਸੇ ਨੂੰ ਮਦਦ ਦੀ ਲੋੜ ਹੁੰਦੀ ਹੈ, ਜ਼ਰੂਰਤ ਹੁੰਦੀ ਹੈ ਤੇ ਪੰਜਾਬੀ ਖੜ੍ਹੇ ਹੁੰਦੇ ਨੇ, ਇੱਥੇ ਕਿਸੇ ਦੀ ਜਾਨ ਦਾ, ਕਿਸੇ ਦੇ ਮਾਲ ਦਾ ਸੁਰੱਖਿਅਤ ਕਹਿ ਲਓ ਕਿ ਪਹਿਰਾ ਹੁੰਦਾ ਹੈ, ਕਿਸੇ ਨੂੰ ਇੱਥੇ ਆ ਕੇ ਫਿਕਰ ਨਹੀਂ ਹੁੰਦਾ। ਪਰ ਸਵਾਲ ਇਸ ਟਾਈਮ ਇਹ ਬਣ ਜਾਂਦਾ ਹੈ ਕਿ ਇਸ ਦੌਰ ਦੇ ਵਿੱਚ ਜਿੱਥੇ ਕਾਨੂੰਨ ਵਿਵਸਥਾ ਦਾ ਬਹੁਤ ਮਾੜਾ ਹਾਲ ਹੈ, ਗਲੀ ਗਲੀ ਤੇ ਪੈਰ ਪੈਰ ਤੇ ਸਾਨੂੰ ਡਰ ਰਹਿੰਦਾ ਹੈ ਕਿ ਸਾਨੂੰ ਕੋਈ ਲੁਟੇਰੇ ਲੁੱਟ ਕੇ ਨਾ ਲੈ ਜਾਣ, ਸਾਡੇ ਤੇ ਕੋਈ ਗੋਲੀ ਨਾ ਚਲਾ ਜਾਵੇ, ਉਸ ਦੌਰ ਦੇ ਵਿੱਚ ਅਸੀਂ ਸੁਰੱਖਿਅਤ ਕਿੰਨੇ ਕੁ ਹਾਂ? ਇਸ ਸਵਾਲ ਦਾ ਥੋੜ੍ਹਾ ਜਿਹਾ ਜਵਾਬ ਤੇ ਤੁਸੀਂ ਕਪੂਰਥਲਾ ਵਾਲੀ ਘਟਨਾ ਤੋਂ ਹੀ ਲੈ ਲਓ। ਉੱਥੇ ਇੱਕ ਬੀਬੀ ਹੇਮਪ੍ਰੀਤ ਕੌਰ ਕਹਿੰਦੇ ਉਹਦਾ ਨਾਮ ਸੀ ਤੇ ਵਿਦੇਸ਼ ਤੋਂ ਪਰਤੀ ਸੀ ਮਹੀਨਾ ਕੁ ਪਹਿਲਾਂ, ਸ਼ਰੇ ਬਾਜ਼ਾਰ ਬਾਜ਼ਾਰ ਦੇ ਵਿੱਚ ਚਾਰ ਗੋਲੀਆਂ ਚਲਾਈਆਂ ਦੋ ਬਾਈਕ ਸਵਾਰਾਂ ਨੇ, ਜਿਹਦੇ ਵਿੱਚ ਇੱਕ ਗੋਲੀ ਉਸ ਬੀਬੀ ਨੂੰ ਲੱਗ ਗਈ ਤੇ ਉਹਦੀ ਮੌਤ ਹੋ ਗਈ। ਇਹ ਮਸਲਾ ਕੀ ਹੈ ਅਜੇ ਨਹੀਂ ਪਤਾ, ਕੋਈ ਨਿੱਜੀ ਰੰਜਿਸ਼ ਦਾ ਮਸਲਾ ਹੈ, ਕੋਈ ਠੱਗੀ ਚੋਰੀ ਦਾ ਮਸਲਾ ਸੀ ਜਾਂ ਕੀ ਮਸਲਾ ਹੈ, ਇਸ ਬਾਰੇ ਨਹੀਂ ਪਤਾ। ਪਰ ਇਹ ਸਵਾਲ ਜ਼ਰੂਰ ਹੈ ਕਿ ਕਿਸ ਤਰ੍ਹਾਂ ਭਰੇ ਬਾਜ਼ਾਰ ਦੇ ਵਿੱਚ ਭੀੜ ਭਾੜ ਦੇ ਵਿੱਚ ਆ ਕੇ ਕੋਈ ਵੀ ਦੋ ਬੰਦੇ ਆਉਂਦੇ ਨੇ, ਗੋਲੀਆਂ ਚਲਾਉਂਦੇ ਨੇ, ਇੱਕ ਬੰਦਾ ਖਤਮ ਕਰ ਜਾਂਦੇ ਨੇ। ਤੇ ਇਹੋ ਜਿਹੇ ਮਾਹੌਲ ਦੇ ਵਿੱਚ ਡਰਨਾ ਤੇ ਬਈ ਬਹੁਤ ਜ਼ਰੂਰੀ ਹੋ ਜਾਂਦਾ। ਫਿਰ ਡਰ ਤੇ ਸਾਨੂੰ ਲੱਗਦਾ ਹੀ ਆ ਕਿ ਸਾਨੂੰ ਤੇ ਖੁਦ ਨਹੀਂ ਪਤਾ, ਅਸੀਂ ਜਦੋਂ ਸੜਕਾਂ ਤੇ ਨਿਕਲਦੇ ਹਾਂ, ਅਸੀਂ ਘਰੋਂ ਜਦੋਂ ਤਿਆਰ ਹੋ ਕੇ ਕੰਮਾਂ ਵਾਸਤੇ ਨਿਕਲਦੇ ਹਾਂ, ਆਪਣੇ ਬੱਚਿਆਂ ਨੂੰ ਕਿਤੇ ਕੰਮਾਂ ਤੇ ਸਕੂਲਾਂ ਦੇ ਵਿੱਚ ਤੋਰਦੇ ਹਾਂ, ਤੇ ਉਹ ਕਿੰਨੇ ਕੁ ਸੁਰੱਖਿਅਤ ਨੇ, ਉਹ ਕਿਵੇਂ ਘਰ ਪਰਤਣਗੇ, ਇਹ ਹਮੇਸ਼ਾ ਫਿਕਰ ਰਹਿੰਦੀ ਆ।